ਸਤਿ ਸ਼੍ਰੀ ਅਕਾਲ ਦੋਸਤੋ, Bal dairy farm YouTube channel ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵੀਰ ਜੀ ਸ਼ਹਿਰ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਅੱਜ ਦੋ ਨਗ ਕਵਰ ਕਰਾਂਗੇ। ਇੱਕ ਤੇ ਬਿਲਕੁਲ ਤਾਜੀ ਸੂਈ ਹੈ, ਜਿਹਦੇ ਮਗਰ ਆ ਵੱਛੀ ਬਹੁਤ ਪਿਆਰੀ ਆ ਗਈ ਐ ਸ਼ਹਿਰ ਦੀ। ਇੱਕ ਆ ਗੱਭਣ ਵੈੜ ਹੈ ਜੀ। ਇਹਦੇ ਬਾਰੇ A to Z information ਦਿਆਂਗੇ ਵੀਰ ਜੀ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਚੈਨਲ ਨੂੰ ਵੀ ਜ਼ਰੂਰ ਲਾਈਕ ਸਬਸਕ੍ਰਾਈਬ ਕਰਿਓ। ਆ ਹੁਣ ਤੁਹਾਨੂੰ ਜਾਣਕਾਰੀ ਦਿੰਨੇ ਇਹਨਾਂ ਬਾਰੇ। ਆ ਵੀਰ ਜੀ ਪਹਿਲਾ ਸੂਆ ਸੂਈ ਜੇ, ਡੱਬੇ ਰੰਗ ਦੀ ਵੈੜ ਜੇ। ਆ ਦੇਖ ਸਕਦੇ, ਬਿਲਕੁਲ ਤਾਜੀ ਸੂਈ ਹੈ ਜੀ, ਕੱਲ੍ਹ ਸੂਈ ਹੈ ਵੱਛੀ। ਹਾਈਟ ਲੈਂਥ ਦੀ ਦੇਖ ਸਕਦੇ, ਪ੍ਰਿੰਟ ਦੇਖ ਸਕਦੇ, ਸਾਫ ਸਫਾਈਆਂ ਬਹੁਤ ਨੇ। ਥਣ ਦੀ ਕੁਆਲਿਟੀ ਬਾ ਕਮਾਲ ਲੱਗਾ ਕਰਮਾਂ ਵਾਲੀ ਨੂੰ, ਮਰਲੇ ਮਰਲੇ ਤੇ ਥਣ ਲੱਗਾ ਕਰਮਾਂ ਵਾਲੀ ਦਾ। ਆ ਲੇਵੇ ਦੀ ਕੁਆਲਿਟੀ ਦੇਖ ਸਕਦੇ ਜੀ, ਆ ਦੇਖ ਸਕਦੇ, ਬਹੁਤ ਹੀ ਸਾਫ ਲੇਵੇ ਦੀ ਵੈੜ ਹੈ ਜੀ। ਆ ਦੇਖ ਸਕਦੇ, ਫੇਸ ਕੁਆਲਿਟੀ ਚੈੱਕ ਕਰੋ, ਕੱਦ ਕਾਠ ਪੂਰਾ ਵੈੜ ਦਾ, ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਨੇ। ਉਮੀਦ ਆ ਕਿ ਚੰਗਾ ਦੁੱਧ ਚਵਾ ਜੂਗੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਇਹਦੀ। ਪ੍ਰਿੰਟ ਬਹੁਤ ਸਾਫ਼ ਆ। ਮੇਨ ਗੱਲ ਹੈ ਕਿ ਥਣ ਮੁੱਠੀ ਚਵਾਈ ਵਾਲਾ ਕਰਮਾਂ ਨੂੰ ਲੱਗਾ। ਆਹ ਦੇਖੋ, ਕੱਲਾ ਕੱਲਾ ਥਣ ਲੱਗਾ। ਆਹ ਦੇਖੋ, ਸਪੈਸ਼ਲੀ ਥਣ ਲੱਗਾ, ਜਿਹਨੂੰ ਕਹਿੰਦੇ ਨਾ ਸਪੈਸ਼ਲੀ। ਚਾਰੇ ਥਣ ਵੇਖੋ ਇੱਕੋ ਜਿਹੇ ਨੇ। ਇਹ ਕੰਨੀਆਂ ਦੇ ਵੇਖੋ, ਚਾਰੇ ਥਣ ਲੱਗੇ ਵਿਰਲ ਤੇ। ਸਾਫ ਸੂਫ ਪੂਰੀ ਆ। ਰੇਟ ਇਹਦਾ ਬਿਲਕੁਲ ਜੈਨੂਅਨ ਜਿਹਾ ਜੀ ਵੀਰ ਜੀ। ਕੋਈ ਮੇਰਾ ਵੀਰ ਫੋਨ ਕਰ ਲੇ, ਨੰਬਰ ਵਿੱਚ ਲਾ ਦਾਂਗੇ ਵੀਰ ਉਹਨਾਂ ਦਾ। ਬਿਲਕੁਲ ਜੈਨੂਅਨ ਰੇਟ ਹੋਏਗਾ ਇਹਦਾ, ਕੋਈ ਫਾਲਤੂ ਰੇਟ ਨਹੀਂ। ਬਾਕੀ ਵੱਛੀ ਬਹੁਤ ਚੰਗੀ ਮਗਰ ਆ ਦੇਖ ਸਕਦੇ, ਪਿਓਰ ਆਇਰਸ਼ਾਇਰ ਦੀ ਨਸਲ ਆ। ਨਾੜੂਆ ਦੇਖ ਸਕਦੇ, ਕੱਚਾ ਨਾੜੂਆ ਨਾਲ। ਬਾਕੀ ਥਣ ਇਹਦਾ ਹੁਣੇ ਬਹੁਤ ਕਮਾਲ ਦਾ ਵੱਛੀ ਨੂੰ, ਗੁਲਾਬੀ ਥਣ ਕੱਢੇ ਨੇ, ਪੋਟੇ ਪੋਟੇ ਜਿਹੇ ਥਣ ਨੇ ਇਹਦੇ ਹੁਣੇ। ਬਹੁਤ ਕਿਊਟ ਆ ਵੱਛੀ, ਪਾਲਣ ਵਾਲੀ ਆ, ਕੋਈ ਸ਼ੌਂਕੀ ਵੀਰ ਖੜਦੇ, ਸਾਂਭ ਸਕਦਾ ਵੱਛੀ ਨੂੰ। ਗਾਂ ਦਾ ਰੇਟ ਬਿਲਕੁਲ ਜਾਇਜ਼ ਹੀ ਹੋਊਗਾ ਜੀ। ਦੋ ਹੀ ਜਾਣੀਆਂ ਜੀ ਛੋਟੇ ਜਿਹੇ ਰੇਟ 'ਚ ਹੀ। ਆ ਵੀ ਨਾਲ ਗਾਂ ਹੀ ਇੱਕ ਹਿਸਾਬ ਨਾਲ ਆਉਂਦੇ ਸਮੇਂ ਨੂੰ ਬਣ ਜਾਣੀ ਹੈ ਜੀ। ਦੂਜੇ ਨੰਬਰ ਤੇ ਆ ਗਈ ਹੈ ਜੀ ਪਹਿਲਣ ਵੱਛੀ। ਆਹ ਦੇਖ ਸਕਦੇ ਤਾਂ ਪ੍ਰਿੰਟ ਚੈੱਕ ਕਰੋ, ਵੇਲ ਵੂਲ ਚੈੱਕ ਕਰੋ, ਕੱਦ ਚੈੱਕ ਕਰੋ। ਸਫਾਈਆਂ ਸਫੂਈਆਂ ਇਹਦੀਆਂ ਵੀ ਬਹੁਤ ਨੇ ਜੀ। ਥਣ ਦੀ ਕੁਆਲਿਟੀ ਕਰਮ ਵਾਲੀ ਨੂੰ ਇਹਨੂੰ ਸਪੈਸ਼ਲ ਹੀ ਲੱਗਾ। ਲੇਵਾ ਵੇਖੋ, ਅਜੇ ਦਿਨ ਕੱਢਦੀ ਆ, ਅਜੇ 5-4 ਦਿਨ ਲੈ ਜਾਊਗੀ ਵੱਛੀ, ਪੂਰੀ ਫਸ ਕੇ ਸੂਊਗੀ। ਆਹ ਦੇਖ ਸਕਦੇ ਇਹਦੀ ਲੇਵੇ ਦੀ ਕੁਆਲਿਟੀ, ਪ੍ਰਿੰਟ ਬਹੁਤ ਸਾਫ਼ ਹੈ ਜੀ। ਵੇਖੋ ਇਹਦਾ ਪ੍ਰਿੰਟ ਕਰੋ ਚੈੱਕ, ਇੱਕਦਮ ਸਾਫ਼ ਪ੍ਰਿੰਟ ਹੈ, ਕੋਈ ਖੋਟ ਛਾਂਕ ਨਹੀਂ। ਲੇਵਾ ਵੀ ਕੱਲੇ ਕੱਲੇ ਥਣ ਲੱਗਾ ਕਰਮਾਂ ਵਾਲੀ ਨੂੰ। ਆਹ ਦੇਖ ਸਕਦੇ, ਫੇਸ ਕੁਆਲਿਟੀ ਦੇਖੋ, ਆਹ ਦੇਖ ਸਕਦੇ ਫੇਸ ਕੁਆਲਿਟੀ ਵੀ। ਉਂਝ ਦੋਵੇਂ ਸੀਲ ਸਾਊ ਨੇ ਜੀ ਵੈੜਾਂ। ਆਹ ਦੇਖ ਸਕਦੇ, ਦੂਰ ਤੋਂ ਜੱਜਮੈਂਟ ਕਰ ਲਿਓ ਇਹਦੀ। ਰੇਟ ਇਹਦਾ ਵੀ ਬਿਲਕੁਲ ਨਿੱਕਾ ਜਿਹਾ ਹੀ ਹੋਊਗਾ ਜੀ, ਕੋਈ ਰੇਟ ਜ਼ਿਆਦਾ ਨਹੀਂ। ਲੇਵੇ ਦੀਆਂ ਕੁਆਲਿਟੀਆਂ ਦੇਖੋ, ਚੈੱਕ ਕਰੋ, ਪੂਰੀਆਂ ਸਫਾਈਆਂ ਜੀ ਆ ਵੈੜ ਜੀ। ਆਹ ਜੋੜਾ ਹੀ ਕਮਾਲ ਦਾ ਮੇਰਾ ਵੀਰ, ਕੋਈ ਵੇਚਣ ਵਾਲਾ ਵੀ ਵੀਰ ਖੜ ਸਕਦਾ, ਨਫਾ ਛੱਡ ਕੇ ਦਿਆਂਗੇ ਜੀ, ਬਿਲਕੁਲ ਜਾਇਜ਼ ਰੇਟ ਤੇ। ਕਿਸੇ ਮੇਰੇ ਵੀਰ ਨੂੰ ਵੀ ਇਹਨਾਂ ਦੋਨਾਂ ਚੋਂ ਕੋਈ ਪਸੰਦ ਆਏ, ਚਾਹੇ ਦੋਨੇ ਪਸੰਦ ਹੋਣ, ਮੈਂ ਨੰਬਰ ਵਿੱਚ ਲਾ ਦਾਂਗਾ, ਉਸ ਨੰਬਰ ਤੇ ਵੀਰ ਜੀ ਸੰਪਰਕ ਕਰਕੇ ਸੌਦਾ ਕਰ ਸਕਦੇ। ਸੌਦਾ ਹੋਊਗਾ ਜ਼ਰੂਰ, ਬਿਲਕੁਲ ਜੈਨੂਅਨ ਰੇਟ ਹੈ, ਕਿਉਂਕਿ ਪਹਿਲੇ ਫੋਨ ਤੇ ਹੋ ਸਕਦਾ ਕਿਸੇ ਨਾਲ ਸੌਦਾ ਹੋ ਜਾਏ। ਰੇਟ ਬਿਲਕੁਲ ਛੋਟੇ ਛੋਟੇ ਨੇ ਇਹਨਾਂ ਦੇ, ਚੈੱਕ ਕਰ ਸਕਦੇ। ਬਾਕੀ ਸਫਾਈਆਂ, ਜਿਹੜੀ ਬਾਰ-ਬਾਰ ਗੱਲ ਕਰਾਂਗਾ, ਲੇਵੇ ਦੀ ਸਫਾਈਆਂ ਬਹੁਤ ਨੇ, ਪ੍ਰਿੰਟ ਬਹੁਤ ਸਾਫ਼ ਨੇ। ਆਹ ਤੋਹਫਾ ਹੀ ਜੇ ਮਗਰ ਵੱਛੀ। ਆਹ ਦੇਖ ਸਕਦੇ ਚੰਗੀ ਤਰ੍ਹਾਂ ਦੋਨਾਂ ਦੇ, ਇਹਦੇ ਵੀ ਥਣ ਤੁਹਾਨੂੰ ਫੇਰ ਤੋਂ ਦਿਖਾ ਦਿੰਦੇ। ਅਜੇ ਦੁਪਹਿਰਾਂ ਦਾ ਟਾਈਮ ਵੀਰ ਜੀ, ਸ਼ਾਮਾਂ ਨੂੰ ਪੂਰੀ ਫਸ ਜਾਂਦੀ ਹੈ ਜੀ। ਆਹ ਚੈੱਕ ਕਰੋ, ਵੇਲ ਬੂਲ ਬਹੁਤ ਵਧੀਆ ਇਹਦੀ ਕਰਮਾਂ ਵਾਲੀ ਦੀ। ਉਹ ਚੈੱਕ ਕਰੋ ਲੇਵਾ, ਸਪੈਸ਼ਲ ਹੀ ਹੈ ਜੀ। ਜੋੜਾ ਹੀ ਬਹੁਤ ਖੂਬਸੂਰਤ ਹੈ ਜੀ। ਇਹ ਵੀਰ ਨੂੰ ਵੀ ਪਸੰਦ ਆਵੇ ਤੇ ਉਹ ਨੰਬਰ ਤੇ ਲਾ ਕੇ ਮੇਰਾ ਵੀਰ ਸੰਪਰਕ ਕਰ ਸਕਦਾ। ਬਿਲਕੁਲ ਜੈਨੂਅਨ ਰੇਟ ਤੇ ਦਾਂਗੇ, ਕੋਈ ਰੇਟ ਫਾਲਤੂ ਨਹੀਂ ਹੋਊਗਾ ਜੀ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।